ਜਾ ਜੀ ਸ਼ੱਕ ਹੈ। ਆਂਟੀ, ਇੱਕ ਮਿੰਟ। ਆਂਟੀ, ਉਹ ਵੀਡੀਓ 'ਚ ਆ ਗਿਆ ਚੋਰ, ਆ ਗਿਆ ਚੋਰ।
ਵੀਡੀਓ ਆ ਗਈ। ਕਿੱਦਾਂ ਖੋਲਦਾ? ਖੋਲ।
ਉਹ ਖੋਲ ਯਾਰ। ਇਹ ਫਤਿਹ ਦੇ ਕੰਮ ਆਂਟੀ ਆਈ ਖੋਲ।
ਦਰਵਾਜ਼ਾ ਬੰਦ ਕਰਨ ਦਾ ਕੀ ਮਤਲਬ ਤੁਹਾਡਾ?
ਉਹ ਪ- ਪੱਥਰ ਫੜ ਕੇ ਆਂਟੀ ਹੁਣ ਉੱਧਰ ਖਲੋ ਗਿਆ ਜੀ।
ਹਾਂਜੀ।
ਦਿਖਾ ਜਰਾ।
ਉਹ ਇੱਥੇ ਖਲੋਤਾ ਜੀ ਇਹਨਾਂ ਦੇ ਘਰ ਦੇ।
ਇੱਕ ਮਿੰਟ, ਮੈਨੂੰ ਸ਼ੁਰੂ ਤੋਂ ਦਿਖਾਣਾ ਕਿੱਥੇ ਜਿੱਥੇ ਉਹ ਐਂਟਰ ਹੋਏ ਨਾ ਉਹ ਦਿਖਾਣਾ।
ਰੁਕ ਜਾ, ਵੀਡੀਓ ਬਣਦੀ ਪਈ।
ਹਲੇ ਐਂਟਰ ਨਹੀਂ ਹੋਇਆ ਹਲੇ ਨਾ, ਬਾ- ਬਾਹਰੋਂ ਆਇਆ ਤੇ ਅ, ਪੱਥਰ ਫੜ
ਵੀਡੀਓ ਦੇਖ ਲਿਓ ਆਂਟੀ।
ਨਹੀਂ ਨਹੀਂ, ਪਰ ਅੰਦਰ ਉਹ ਹੋਇਆ ਨਾ, ਬਾ- ਅੰਦਰ ਗਿਆ ਹੈ ਨਾ?
ਕੇ ਤੇ ਉੱਥੇ ਖਲੋਤਾ। ਨਹੀਂ ਨਹੀਂ, ਗਿਆ ਨਹੀਂ ਹਲੇ, ਹਲੇ ਗੇਟ ਦੇ ਬਾਹਰ ਹੀ ਖਲੋਤਾ ਹੈ ਪੱਥਰ।
ਆਇਆ ਨਹੀਂ, ਕਿੰਨੇ ਜਣੇ ਆ?
ਆਂਟੀ, ਮੇਰੇ ਮੰਮਾ ਮੈਨੂੰ ਲੱਭਣ ਤੇ ਨਹੀਂ ਦੇ ਨਾ।
ਕਿੰਨੇ ਆ?
ਇੱਕ ਇੱਕੋ ਹੀ ਆ, ਇੱਕੋ ਹੀ ਆ।
ਇੱਕੋ ਹੀ ਆ। ਉਹ ਵੇਖੋ, ਉਹ ਉਹ ਟੱਪਿਆ।
ਉਹ ਵੇਖੋ, ਉਹ ਵੇਖੋ ਆਂਟੀ।
ਆਇਆ ਕਾਹਤੇ?
ਬਣਾ ਫ- ਇਹ ਤੁਰ ਕੇ ਆਇਆ ਜੇ।
ਤੁਰ ਕੇ ਆਇਆ ਵਾ।
ਉਹ ਟੱਪਿਆ ਜੇ। ਬਣਾਈ ਨਾ ਫਿਰ ਵੀਡੀਓ ਕੋਈ।
ਹੂੰ, ਪੰਜ ਮਿੰਟ ਦੀ।
ਚੱਲ ਵੀਡੀਓ ਬੰਦ ਕਰ ਲੈ।
ਨਹੀਂ, ਇਹ ਤੋਂ ਪੁੱਤ ਸੈਂਡ ਹੋ ਜਾਣੀ, ਇਹ ਤੋਂ ਹੀ ਸੈਂਡ ਹੋ ਜਾਣੀ।
ਨਹੀਂ ਆਂਟੀ, ਉਹ ਬਣਾ ਲਈ, ਹੁਣ ਬੰਦ।
ਅੰਦਰ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਵੀਰ ਜੀ ਹੁਣਾਂ ਨੇ ਸ਼ਿਕਾਇਤ ਕੀਤੀ ਸੀ ਕਿ ਅਸੀਂ ਨਾ ਪਿਛਲੇ ਸ਼ਨੀਵਾਰ, ਜਿਹੜਾ ਹੁਣ ਲੰਘ ਕੇ ਗਿਆ, ਇੱਕ ਕੱਲ੍ਹ ਨੂੰ ਆ ਰਿਹਾ, ਉਹ ਪਿਛਲੇ ਸ਼ਨੀਵਾਰ ਇਹ ਅ, ਪਟਿਆਲੇ ਗਏ ਸੀ ਰਿਸ਼ਤੇਦਾਰਾਂ ਕੋਲ ਔਰ ਇਹਨਾਂ ਦੇ ਘਰ ਦੇ ਵਿੱਚ ਕੋਈ ਨਹੀਂ ਸੀ। ਰਾਤ ਦੇ ਟਾਈਮ ਤੇ ਜਿਹੜਾ ਇਹਨਾਂ ਦੇ ਘਰ ਨੇ ਅ, ਘਰ ਚੋਰ ਨੇ ਐਂਟਰ ਕਰਕੇ ਉਹ ਖਿੜਕੀਆਂ ਖੁੜਕੀਆਂ ਇਹਨਾਂ ਦੀਆਂ ਤੋੜ ਕੇ ਤੇ ਅੰਦਰ ਵੜ ਕੇ ਤੇ ਸਾਰਾ ਕੀਮਤੀ ਸਮਾਨ ਜਿਹੜਾ ਕਰੀਬ ਵੀਹ ਬਾਈ ਲੱਖ ਦਾ ਸੋਨਾ ਔਰ ਇੱਕ ਇਹਨਾਂ ਦਾ ਜਿਹੜਾ ਵਾਈਪਨ ਸੀ ਤੇ ਉਹਦਾ ਜਿਹੜਾ ਲਾਇਸੈਂਸ ਸੀ। ਵੇਖੋ ਕਿੱਡੇ ਖੁੱਲੇ ਦਿਲ ਨਾਲ ਚੋਰ ਜਿਹੜਾ ਆਰਾਮ ਨਾਲ ਚੋਰੀ ਕਰਕੇ ਗਿਆ। ਔਰ ਉਹ ਤੋਂ ਬਾਅਦ ਚ ਜਦੋਂ ਇਹ ਪ੍ਰਸ਼ਾਸਨ ਕੋਲ ਜਾਂਦੇ ਆ, ਔਰ ਪ੍ਰਸ਼ਾਸਨ ਦੀ ਹਰਕਤ ਦੇਖ ਲਓ ਕਿ ਜਿਹੜਾ ਕੰਮ ਪੁਲਿਸ ਨੇ ਕਰਨਾ ਸੀ ਉਹ ਸਾਰਾ ਕੰਮ ਇਹਨਾਂ ਨੇ ਕੀਤਾ ਖੁਦ। ਉਸ ਦੀ ਸ਼ਨਾਖਤ ਵੀ ਕੀਤੀ ਗਈ ਚੋਰ ਦੀ, ਠੀਕ ਹੈ ਜੀ, ਪੁਲਿਸ ਨੂੰ ਦੱਸਿਆ ਵੀ ਗਿਆ, ਠੀਕ ਹੈ, ਤੇ ਪੁਲਿਸ ਨੇ ਅਜੇ ਤੱਕ ਨਹੀਂ ਅਰੈਸਟ ਕੀਤਾ।
ਢਿੱਲੀ ਕਾਰਗੁਜ਼ਾਰੀ ਵੇਖਣ ਨੂੰ ਮਿਲ ਰਹੀ।
ਵੇਖੋ ਜੀ, ਢਿੱਲੀ ਇਹ ਤੋਂ ਢਿੱਲੀ ਕੀ ਕਹਿ ਸਕਦੇ ਆ ਕਿ ਜਿਹੜੇ ਸਾਡੇ ਪੰਜਾਬ ਦੇ ਵਸਿੰਦਾ ਲੋਕ ਆ, ਉਹ ਅੱਜ ਇਨਸਾਫ ਲਈ ਜਿਹੜੇ ਆ ਥਾਂ ਥਾਂ ਭਟਕ ਰਹੇ ਆ, ਔਰ ਜਿਹੜੇ ਬਾਹਰੋਂ ਆਏ ਆ ਲੋਕ ਉਹ ਆਪਣੇ ਚੈਨ ਨਾਲ ਚੋਰਾਂ ਲ- ਲੁੱਟਾਂ ਖੋਹਾਂ ਕਰਕੇ ਆਰਾਮ ਦੀ ਨੀਂਦ ਸੌਂ ਰਹੇ ਆ। ਉਹਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਤੇ ਉਹ ਦੇ ਜਾਂਦੇ ਆ ਤੇ ਆਰਾਮ ਨਾਲ ਜ਼ਿੰਦਗੀ ਜੀਂਦੇ ਆ।
ਤੁਹਾਨੂੰ ਲੱਗਦਾ ਕਿ ਪੁਲਿਸ ਦੀ ਮਿਲੀ?
ਭੁਗਤੀ ਨਾ ਕਰ।
ਬਿਲਕੁਲ ਜੀ, ਇਹਦੇ ਵਿੱਚ ਹੋਰ ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਇਹ ਵੀਡੀਓ ਦੇਖ ਰਹੇ ਆ, ਉਹ ਜ਼ਰੂਰ ਇਸ ਚੀਜ਼ ਨੂੰ ਵਾਚਣਗੇ ਕਿ ਕਿਤੇ ਨਾ ਕਿਤੇ ਪੁਲਿਸ ਦੀ ਮਿਲੀ ਭੁਗਤ ਹੈ, ਤਾਂ ਹੀ ਚੋਰਾਂ ਦਾ ਜਿਹੜਾ ਹੌਸਲਾ ਬੁਲੰਦ ਆ।
ਹੁਣ ਮੰਗ ਕੀ ਹੈ?
ਮੰਗ ਸਾਡੀ ਇੱਕੋ ਹੀ ਆ ਜੀ ਕਿ ਪੀੜਤ ਪਰਿਵਾਰ ਨੂੰ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਬੇਨਤੀ ਕਰਦੇ ਆ ਕਿ ਪੀੜਤ ਪਰਿਵਾਰ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾਵੇ। ਵੇਖੋ, ਜਦੋਂ ਫਿਰ ਪੀੜਤ ਪਰਿਵਾਰ ਸੜਕਾਂ ਤੇ ਉਤਰਦੇ ਆ ਨਾ, ਫਿਰ ਪ੍ਰਸ਼ਾਸਨ ਆਂਦਾ ਵੀ ਨਹੀਂ ਨਹੀਂ, ਚੀਕਾਂ ਮਾਰਦੇ ਵੀ ਨਹੀਂ, ਇੱਦਾਂ ਨਹੀਂ ਹੋਣੀ ਚਾਹੀਦੀ।
ਖਾਲਸਾ, ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਚੱਲਦੀ ਕਿਉਂਕਿ ਇਹਨਾਂ ਦਾ ਵਾਈਪਰ ਨਹੀਂ ਉਹਨਾਂ ਕੋਲ ਕੋਈ ਅਭੀ ਨਬੀ ਕਰ ਜਾਂਦੀ ਹੈ?
ਦੇਖੋ, ਬੜਾ ਤਕੜਾ ਵਾ ਜੀ ਕੰਮ ਹੋ ਸਕਦਾ ਵਾ, ਕੋਈ ਵੀ ਅਣਹੋਣੀ ਵਾਪਰ ਸਕਦੀ ਹੈ। ਜਿਸ ਤਰੀਕੇ ਨਾਲ ਲਾਇਸੈਂਸ ਵੀ ਆ ਔਰ ਹਥਿਆਰ ਵੀ ਇਹਨਾਂ ਦਾ ਲੈ ਗਏ ਨੇ, ਤੇ ਕਿਤੇ ਵੀ ਉਹ ਮਿਸ ਜਿਹੜੇ ਬੰਦੇ ਇਦਾਂ ਦੇ ਆ, ਉਹ ਦਿਨ ਬ ਦਿਨ ਵਾਰਦਾਤਾਂ ਹੋ ਰਹੀਆਂ, ਠੀਕ ਹੈ ਜੀ। ਔਰ ਪੁਲਿਸ ਇਹੋ ਜਿਹੇ ਬੰਦਿਆਂ ਨੂੰ ਲੱਭ ਲੱਭ ਕੇ, ਭਗਵੰਤ ਮਾਨ ਸਰਕਾਰ ਕਹਿ ਰਹੀ ਆ ਕਿ ਅਸੀਂ ਇਹੋ ਜਿਹੇ ਕ੍ਰਿਮੀਨਲ ਬੰਦੇ ਜਿਹੜੇ ਆ ਪਹਿਲ ਦੀ ਆਧਾਰ ਤੇ ਫੜਨੇ ਆ, ਤੇ ਜਿੱਥੇ ਤੁਹਾਨੂੰ ਘਰ ਵਾਲੇ ਮਹਾਰਾਜ ਦੱਸ ਰਹੇ ਆ ਵੀ ਆਹ ਕ੍ਰਿਮੀਨਲ ਬੰਦਾ ਆਹ ਚੀਜ਼ਾਂ ਲੈ ਗਿਆ, ਤੇ ਤੁਸੀਂ ਅੱਜ ਚੁੱਪ ਬੈਠੇ ਜੇ। ਇਹ ਪੁਲਿਸ ਨੂੰ, ਪੁਲਿਸ ਕਮਿਸ਼ਨਰ ਨੂੰ ਵੀ ਮੇਰਾ ਸਵਾਲ ਆ ਕਿ ਤੁਹਾਡੇ ਜਿਹੜੇ ਇੱਥੇ ਲਾਏ ਆ ਨਾ ਐਸ ਐਚ ਓ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦਿਓ ਜੀ, ਇਕੱਲੇ ਪੈਸੇ ਇਕੱਠੇ ਕਰਨ ਨਾਲ ਨਾ ਧਿਆਨ ਰੱਖੀਏ, ਲੋਕਾਂ ਨੂੰ ਇਨਸਾਫ ਦਿੱਤਾ ਜਾਵੇ।
ਇੱਥੋਂ ਦੇਖ ਕੇ ਇੱਧਰ ਨੂੰ ਹਾਂ ਟੱਪਿਆ, ਟੱਪ ਕੇ ਅੰਦਰ ਗਿਆ ਵਾ। ਟੱਪਣ ਤੋਂ ਬਾਅਦ ਇੱਥੇ ਆ ਕੇ ਇਹਨੇ ਉਧਰਲੀ ਰੋਡ, ਸਿੱਧੀ ਰੋਡ ਤੋਂ ਆਇਆ ਸੀ ਅੰਦਰ ਨੂੰ। ਟੱਪ ਕੇ ਇਹਨੇ ਐ ਇੱਟ ਫੜੀ ਪਈ ਸੀ, ਇੱਟ ਨਾਲ ਇਹਨੇ ਪਹਿਲੇ ਤਾਂ ਪੇਚਕਸ ਨਾਲ ਵੇਖੋ ਇੱਥੋਂ ਖੋਲ੍ਹਿਆ ਇਹਨੇ, ਮੁੜ ਕੇ ਇਹਦੇ ਪੇਚ ਖੋਲ੍ਹੇ ਉਹਨੇ ਬਾਰੀ ਦੇ, ਮੁੜ ਕੇ ਗਮਲਾ ਇੱਧਰ ਕਰਕੇ ਟੱਪ ਕੇ ਅੰਦਰ ਗਿਆ। ਤੇ ਬਾਅਦ ਉਹਨੇ ਸਾ- ਅੰਦਰ ਅਲਮਾਰੀਆਂ ਉੱਧਰ ਗਿਆ, ਸਾਰੇ ਦਰਾਜ ਦਰੂਜ ਖੁੱਲ੍ਹੇ ਪਏ ਸੀ। ਹੁਣ ਤੇ ਇੱਥੇ ਸਾਰੇ ਦਰਾਜ ਦਰੂਜ ਖੁੱਲ੍ਹੇ ਪਏ ਸੀ, ਅਲਮਾਰੀਆਂ ਵਗੈਰਾ ਸਭ ਓਪਨ ਸੀ। ਦੂਜੇ ਕਮਰੇ 'ਚ ਵੀ ਇਹੋ ਹਾਲ ਸੀ, ਖਲਾਰਾ ਪਰ ਪਿਆ ਸੀ। ਇੱਧਰ ਵੀ ਇੱਧਰ ਵੀ ਬਾਰੀਆਂ ਪਿੱਛੇ ਤੱਕ ਉਹਨੇ ਸਾਰਾ ਸਰਚ ਕਰਕੇ ਖਲੇਰੇ ਖਲੇਰੇ ਪਾਏ, ਮੁੜ ਕੇ ਉੱਪਰ ਫਿਰ ਚਲ ਗਿਆ। ਉਸ ਤੋਂ ਬਾਅਦ ਇਹ ਵੇਖੋ, ਉੱਪਰ ਆ ਕੇ ਸਾਰਾ ਦਰ- ਦਰਾਜ ਦਰੂਜ ਖੋਲ੍ਹੇ। ਉਸ ਤੋਂ ਬਾਅਦ ਇਹ ਲੌਕ ਲੱਗਾ ਸੀ, ਇਹ ਲੌਕ ਉਹਨੇ ਤੋੜਿਆ ਦਰਵਾਜ਼ੇ ਦਾ, ਦਰਵਾਜ਼ੇ ਦਾ ਲੌਕ ਤੋੜਿਆ। ਇਹ ਵੇਖੋ, ਤੋੜ ਕੇ ਉਹਨੇ ਅਲਮਾਰੀ ਦਾ ਮੁੜ ਕੇ ਇੱਥੋਂ ਇਹ ਵੀ ਖੋਲੀ ਫੋਲੀ ਤੇ ਇਹਦਾ ਵੀ ਲੋਕ ਤੋੜ ਕੇ ਅੰਦਰੋਂ ਲੋਕਰ ਵੀ ਤੋੜ ਕੇ ਸਾਰਾ ਸਮਾਨ ਕੱਢ ਕੇ ਉਹ ਲੈ ਕੇ ਪਰਸ ਪੁਰਸ ਥੱਲੇ ਸੁੱਟ ਗਿਆ, ਗੋਲਡ ਦੀਆਂ ਚੀਜ਼ਾਂ। ਪੂਰਾ ਤਸੱਲੀ ਉਹਨੇ ਲੋਕਰ ਵੀ ਅੰਦਰਲੇ ਵੀ ਤੋੜੇ ਆ। ਇੱਧਰ ਅੱਗੇ ਕੋਈ ਇੰਨਾ ਨੁਕਸਾਨ ਕਰ ਗਿਆ ਇਹ ਵੀ ਹੈ।
ਜੀ ਸਰ।
ਸਰ, ਜਿਹੜੀ ਕਿ ਕੰਪਲੇਂਟ ਆਈ, ਚੋਰੀ ਹੋਈ ਹੈ।
ਹਾਂਜੀ, ਇਹ ਜੀ ਬਾਹਰ ਗਏ ਸੀ, ਇਹ ਪਟਿਆਲੇ ਗਏ ਸੀ ਅ, ਤੇ ਮਗਰੋਂ ਜਦੋਂ ਆ ਕੇ ਇਹਨਾਂ ਨੇ ਵੇਖਿਆ ਅ, ਤੇ ਦ- ਆ ਕੇ ਇਹਨਾਂ ਨੇ ਵੇਖਿਆ ਤੇ ਇਹਨਾਂ ਦੇ ਕੁੰਡੇ ਟੁੱਟੇ ਹੋਏ ਸੀ, ਦਰਵਾਜ਼ੇ ਦਰਵੂਜ਼ੇ ਟੁੱਟੇ ਸੀ ਤੇ ਜੋ ਆਪਾਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ, ਤੇ ਜਲਦ ਤੋਂ ਜਲਦ ਆਪਾਂ ਇਹ ਦੋਸ਼ੀ ਨੂੰ ਇਹ ਫੜ ਕੇ ਤੇ ਗ੍ਰਿਫਤਾਰ ਕਰਾਂਗੇ।
ਸਰ, ਚੋਰੀ ਚ ਉਹਨਾਂ ਨੇ ਕਿਹਾ ਕਿ ਇੱਕ ਵੈਪਨ ਤੇ ਗੋਲਡ ਚੋਰੀ ਹੋਇਆ ਹੋਇਆ।
ਹਾਂਜੀ, ਤੇ ਕਰ ਰਹੇ ਜੀ, ਉਹ ਵੈਰੀਫਾਈ ਕਰ ਰਹੇ ਆ ਤੇ ਕਰਕੇ ਜੋ ਵੀ ਬਣਦੀ ਅ, ਉਹ ਕਾਰਵਾਈ ਜਿਹੜੀ ਹੋਊਗੀ ਉਹ ਕਰਾਂਗੇ।
ਨਾਮ ਮੇਰਾ ਪੰਕਜ ਅਟਵਾਲ ਜੀ।
ਇਹ ਕੀ ਗੱਲਬਾਤ ਹੋਈ?
ਇੱਕ ਗੱਲਬਾਤ, ਅਸੀਂ ਪਟਿਆਲੇ ਗਏ ਵੇ ਸੀ ਸ਼ਨੀਵਾਰ ਦੀ ਰਾਤ ਤੇ ਤਿੰਨ ਵਜੇ ਨਿਕਲੇ ਆ ਤੇ ਦਸ ਵਜੇ ਰਾਤੀ ਚੋਰ ਅੰਦਰ ਬਾਰੀ ਥਾਣੀ ਵੜਿਆ ਵਾ।
ਹੂੰ। ਹੂੰ।
ਸੀਸੀਟੀਵੀ 'ਚ ਕੈਮਰਾ ਅਸੀਂ ਦੇਖਿਆ ਸਾਰਾ। ਰਾਤੀ ਦਸ ਵੱਜ ਕੇ ਦਸ ਮਿੰਟ 'ਚ ਅੰਦਰ ਆਂਦਾ ਵਾ, ਦਸ ਪੰਤਾਲੀ ਤੇ ਬਾਹਰ ਜਾਂਦਾ ਵਾ। ਇਹ ਚਾਲੀ ਮਿੰਟ 'ਚ ਸਾਰਾ ਉੱਪਰ ਤੱਕ ਉਹਨੇ ਤੋੜ ਤੋੜ ਕੇ ਗੋਲਡ ਲੈ ਗਿਆ ਵਾ, ਸਿਲਵਰ ਤੇ ਪਿਸਟਲ ਲੈ ਗਿਆ, ਲਾਇਸੈਂਸ ਲੈ ਗਿਆ ਵਾ ਤੇ ਪਲੱਸ ਹੋਰ ਕੈਸ਼ ਵੀ ਲੈ ਗਿਆ ਵਾ।
ਹੂੰ।
ਕਿੰਨ
ਇਹ ਟੋਟਲ ਕਿੰਨਾ ਕੁ ਲੋਸ ਹੋਇਆ ਤੁਹਾਡਾ?
ਦੇਖੋ ਜੀ, ਜ਼ਿਆਦਾ ਤੇ ਵੀਹ ਪੱਚੀ ਲੱਖ ਦਾ ਗੋਲਡ ਹੈ ਹੀ ਹੈ,
ਹੂੰ।
ਹੂੰ
ਸਿਲਵਰ ਵੀ ਦੋ ਕੁ ਲੱਖ ਦਾ, ਪਿਸਟਲ ਆ,
ਪਿਸਟਲ ਤੁਹਾਡੇ ਲਾਇਸੈਂਸ ਸੀ?
ਲਾਇਸੈਂਸ ਸੀ।
ਤੇ ਤੁਸੀਂ ਸੀਸੀਟੀਵੀ ਮੌਕੇ 'ਤੇ ਹੈਗੀ?
ਹੂੰ।
ਸੀਸੀਟੀਵੀ ਉਹ ਡੀਵੀਆਰ ਵੀ ਲੈ ਗਿਆ ਵਾ।
ਅੱਛਾ ਜੀ।
ਤੇ ਅਸੀਂ ਗੁਆਂਢੀਆਂ ਦੇ ਸਰਚ ਕੀਤੇ ਤੇ ਆਇਡੈਂਟੀਫਾਈ ਕਰ ਲਿਆ ਉਹਨੂੰ, ਚੋਰ ਨੂੰ।
ਹੂੰ। ਹੂੰ।
ਹੂੰ।
ਅਸੀਂ ਆਪ ਹੀ ਕੀਤਾ, ਪੁਲਿਸ ਨੇ ਇੱਥੇ ਕੀਤਾ ਨਹੀਂ ਕੋਈ।
ਹੂੰ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਵੈਸੇ?
ਪੁਲਿਸ ਨੂੰ ਹਾਂਜੀ, ਉਸ ਮੌਕੇ ਤੇ ਪਹਿਲੇ ਪੀਸੀਆਰ ਬੁਲਾਈ, ਪੀਸੀਆਰ ਤੋਂ ਬਾਅਦ ਫਿਰ ਆਪਾਂ ਇੱਧਰ ਉਹ ਥਾਣੇ ਵਾਲੇ ਆਏ, ਥਾਣੇ ਵਾਲੇ ਫਿਰ ਐਸਐਚਓ ਵੀ ਆਏ ਮੌਕੇ ਤੇ, ਫਿੰਗਰਪ੍ਰਿੰਟ ਵੀ ਲੈ ਗਏ, ਪਰ ਬਾਅਦ ਚੋਂ ਕੋਈ
ਹੂੰ। ਹੂੰ। ਹੂੰ।
ਤੁਸੀਂ ਉਸ ਤੁਸੀਂ ਘਰ ਨਹੀਂ ਸੀ?
ਕੋਈ ਕਾਰਵਾਈ ਨਹੀਂ ਹੋਈ?
ਤੁਸੀਂ ਉਦੋਂ ਕਿਸ ਟ- ਅਹ ਬਾਹਰ ਗਏ ਸੀ, ਕਿੱਥੇ ਸੀ?
ਬਾਹਰ ਗਏ ਸੀ ਪਟਿਆਲੇ।
ਹੂੰ। ਅੱਛਾ, ਪਟਿਆਲੇ ਗਏ ਸੀ।
ਹਾਂਜੀ,
ਇਹ ਚੋਰੀ ਹੋਈ ਕਿੱਦਣ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਚੋਰੀ ਹੋਈ?
ਚੋਰੀ ਤੇ ਹੋਈ ਸ਼ਨੀਵਾਰ ਰਾਤ ਦੀ।
ਅੱਛਾ ਜੀ।
ਅਸੀਂ ਸੋਮਵਾਰ ਆਏ ਸੱਤ ਵਜੇ ਤੇ ਅਸੀਂ ਗੇਟ ਖੋਲ੍ਹਿਆ ਤੇ ਦੇਖਿਆ ਕਿ ਬਾਰੀ ਟੁੱਟੀ ਹੋਈ ਆ ਤੇ ਜਿਹੜਾ ਸਮਾਨ ਅਲਮਾਰੀਆਂ ਚੋਂ, ਬੈੱਡਾਂ ਚੋਂ, ਦਰਾਜ ਖੁੱਲ੍ਹੇ ਹੋਏ, ਉੱਪਰ ਲੋਕ ਟੁੱਟੇ ਹੋਏ ਜਿੰਦਰੇ ਤੇ ਸਮਾਨ ਸਾਰਾ ਨਿਕਲਿਆ ਹੋਇਆ।
ਅੱਛਾ। ਹੂੰ। ਹੁਣ ਪੰਜ ਦਿਨ ਹੋ ਗਏ ਚੋਰੀ ਹੋਈ ਨੂੰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ
ਹਾਂਜੀ, ਪੁਲਿਸ ਨੇ ਤੇ ਕਾਰਵਾਈ ਵੇਖੋ ਜੀ, ਅਸੀਂ ਅਸੀਂ ਸਗੋਂ ਉਹਨਾਂ ਨੂੰ ਲੱਭ ਕੇ ਦੱਸਿਆ ਵੀ ਇਹ ਚੀਜ਼ ਹੈਗੀ ਆ।
ਕਾਰਵਾਈ ਕੀਤੀ ਗਈ? ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਮਤਲਬ ਲੱਭਿਆ ਗਿਆ?
ਉਹਨਾਂ ਨੇ ਮਤਲਬ ਉਹਨਾਂ ਨੇ ਨਹੀਂ ਲੱਭਿਆ, ਅਸੀਂ ਹੁਣ ਦੱਸਿਆ ਕਿ ਵੀ ਇਹ ਹੋਇਆ ਇੱਥੇ, ਬੰਦਾ ਵੀ ਆਇਡੈਂਟੀਫਾਈ ਕਰਤਾ। ਹੁਣ ਉਹਨਾਂ ਵੱਲੋਂ ਢੇਲਾ ਹੀ ਚੁੱਕਦੇ ਨਹੀਂ ਪਏ।
ਅੱਛਾ।
ਤੁਹਾਡੇ ਵੱਲੋਂ ਬੰਦਾ ਆਇਡੈਂਟੀਫਾਈ ਕਰ ਲਿਆ?
ਅਸੀਂ ਤੇ ਕਹਿੰਦੇ ਅਸੀਂ ਕਰ ਲਿਆ ਸਰ।
ਕਿ ਤੁਹਾਡੇ ਜਾਣ ਪਛਾਣ ਦਾ ਸੀ ਬੰਦਾ ਜਾਂ?
ਨਹੀਂ, ਜਾਣ ਪਛਾਣ ਦਾ ਨਹੀਂ, ਇਹ ਨਿਊ ਅੰਮ੍ਰਿਤਸਰ ਹੈਗਾ ਜੀ ਫਲੈਟਸ, ਉਹ ਉੱਥੋਂ ਦਾ ਹੈਗਾ।
ਅੱਛਾ, ਉੱਥੇ ਤੋਂ ਰਹਿਣ ਵਾਲਾ ਸੀ?
ਇਹਨੂੰ ਕਹਿੰਦੇ ਵੀਰੂ ਬੱਚਾ ਕਹਿੰਦੇ ਹੈਗਾ ਇਹਦਾ ਨਾਂ।
ਹੂੰ। ਹੂੰ। ਤੇ ਕੀ ਸਮਝ, ਇੰਨੇ ਦਿਨ ਹੋ ਗਏ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਅਸੀਂ ਤੇ ਕਹਿੰਦੇ ਵੀ ਉਹਨਾਂ ਦੇ ਘਰ ਦੇ ਜਿਹੜੇ ਗਏ ਕੱਲ ਰੇਡ ਕਰਨ ਪੁਲਿਸ ਵਾਲੇ, ਤੇ ਪਰ ਉਹ ਮੈਂ ਘਰ ਨਹੀਂ ਹੈਗਾ, ਮੈਂ ਕਿਹਾ ਘਰ ਨਹੀਂ, ਉਹਨਾਂ ਦੀ ਮਾਂ ਹੈਗੀ ਆ, ਉਹਦੀ ਸਿਸਟਰ ਆ, ਉਹਦਾ ਬ੍ਰਦਰ ਆ, ਉਹ ਵੀ ਚੋਰ ਹੈਗਾ ਬ੍ਰਦਰ ਵੀ, ਤੇ ਉਹਦਾ ਉਹ ਫਾਦਰ ਹੈ, ਉਹਨੂੰ ਚੁੱਕੋ ਤੁਸੀਂ, ਆਪੇ ਹੀ ਆ ਜਾਏਗਾ ਪਿੱਛੇ ਉਹ।
ਹੂੰ। ਹੂੰ। ਕੀ ਸਮਝਦੇ, ਸ਼ੁਰੂ ਤੋਂ ਉਹ ਇਹ ਚੋਰੀ ਚਾਰੀਆਂ ਦਾ ਕੰਮ ਹੀ ਕਰਦਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ?
ਇਹ ਹੈ ਪੱਕਾ ਚੋਰ ਹੈ ਜੀ।
ਹੂੰ। ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਇਹ ਵੇਖੋ ਪ੍ਰਵਾਸੀਆਂ ਨੇ ਇੰਨਾ ਇੱਥੇ ਪਾਤਾ ਵਾ ਗੰਦ, ਵੀ ਕੀ ਕੀ ਹੋ ਰਿਹਾ, ਤੇ ਕੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈਗੀ ਆ।
ਉਹ ਇਕੱਲਾ ਹੀ ਸੀ?
ਪੁਲਿਸ ਦੀ ਇਹ ਗਤੀਵਿਧੀ ਨੂੰ ਕਿੱਦਾਂ ਦੇਖਦੇ, ਕਿਉਂਕਿ ਤੁਸੀਂ ਆਪ ਹੀ ਕੀਤਾ, ਪੁਲਿਸ ਕੀ ਨਾਂ ਦੀ ਪੁਲਿਸ ਹੈ?
ਪੁਲਿਸ ਦੀ ਵੇਖੋ ਜੀ, ਮਤਲਬ ਕੁਝ ਵੀ ਜਦ ਕਿ ਜਦੋਂ ਫਿੰਗਰਪ੍ਰਿੰਟ ਲੈ ਗਏ ਉਦੋਂ ਹੀ ਪਤਾ ਕਿ ਹੈਗਾ ਵਾ, ਉਸ ਟਾਈਮ ਅਰੈਸਟ ਹੋਣਾ ਚਾਹੀਦਾ ਘੰਟੇ 'ਚ, ਤੇ
ਹੂੰ।
ਹੂੰ।
ਇੰਨਾ ਟਾਈਮ ਡਿਲੇ ਕਰਤਾ ਉਹਦੇ ਤੇ ਇਹਨਾਂ ਦੀ ਨਿਗਹਿਲੀ ਹੈ ਫਿਰ ਪੁਲਿਸ ਦੀ।
ਪੁਲਿਸ ਦੀ ਅਣਗਹਿਲੀ ਸਮਝਦੇ?
ਹਾਂਜੀ ਹਾਂਜੀ।
ਹੁਣ ਮੰਗ ਕੀ ਕਰਦੇ?
ਹੁਣ ਮੰਗ ਮੈਂ ਕਰਨਾ ਕਿ ਫਟਾਫਟ ਅਰੈਸਟ ਕੀਤਾ ਜਾਏ, ਉਹਦੇ ਘਰ ਦੇ ਚੁੱਕੇ ਜਾਣ, ਉਹਨਾਂ ਕੋਲ ਇਨਵੈਸਟੀਗੇਸ਼ਨ ਕੀਤੀ ਜਾਏ ਤੇ ਉਹਨੂੰ ਫੜਿਆ ਜਾਏ ਕਿੱਥੇ ਹੈਗਾ।
ਹੂੰ।
ਹੁਣ ਟੋਟਲ ਤੁਸੀਂ ਕਹਿੰਦੇ ਵੀਹ ਤੋਂ ਪੱਚੀ।
ਤੁਹਾਨੂੰ ਲੱਗਦਾ ਨਹੀਂ ਤੁਹਾਡਾ ਕਿੱਦਾਂ ਲਾਇਸੈਂਸ ਹੀ ਪਿਸਟਲ ਲੈ ਕੇ ਕੋਈ ਵਾਰਦਾਤ ਕਰ ਕਰ
ਹਾਂਜੀ, ਇਹ ਵੀ ਹੁਣ ਡਰ ਹੈ ਬੜਾ ਸਾਨੂੰ। ਅਸੀਂ ਤੇ ਕਿਹਾ ਉਹਨਾਂ ਨੂੰ ਪਹਿਲੇ ਦੱਸਿਆ ਵੀ ਇਹਨਾਂ ਨੂੰ ਪਹਿਲੇ ਰਿਕਵਰ ਰਿਕਵਰ ਕਰੋ ਪਿਸਟਲ ਨੂੰ।
ਠੀਕ।